ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਜਾਂ ਰਿਸ਼ਤੇ ਦੀ ਐਡ ਦੇਣੀ ਹੈ, ਤਾਂ ਸਕਰੀਨ ਤੇ ਦਿੱਤੇ ਨੰਬਰ ਨੜਿੰਨਵੇਂ ਛੇ ਤਿੰਨ ਤਿੰਨ ਪੰਜ ਪੰਜ ਸੱਤ ਦੋ, ਦੂਸਰਾ ਨੰਬਰ ਹੈ ਜੀ ਬਾਹਠ ਅੱਠ ਸੌ ਛੇ ਤਰਤਾਲੀ ਇੱਕ ਸੌ ਉਨਤਾਲੀ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਫਰੀਦਕੋਟ ਤੋਂ। ਕੁੜੀ ਦੀ ਡੇਟ ਆਫ ਬਰਥ ਬਾਈ August ਉੱਨੀ ਸੌ ਛਿਆਨਵੇਂ, ਕਾਸਟ ਜੱਟ, ਗੋਤ ਹੈ ਬਰਾੜ, ਹਾਈਟ ਹੈ ਪੰਜ ਫੁੱਟ ਦੋ ਇੰਚ। ਕੁੜੀ ਜੀ ਇੱਧਰੋਂ ਪਲੱਸ ਟੂ ਕਰਕੇ ਕੈਨੇਡਾ ਗਈ ਤੀ, ਪੀਆਰ ਹੈ। ਕੁੜੀ ਦਾ ਭਰਾ ਵੀ ਕੈਨੇਡਾ ਪੀਆਰ ਹੈ। ਦੋਹੇ ਭੈਣ ਭਾਈ ਨੋਵਾ ਸਕੋਸ਼ੀਆ ਰਹਿੰਦੇ ਨੇ। ਇਹਨਾਂ ਨੂੰ ਮੁੰਡਾ ਚਾਹੀਦਾ ਕੈਨੇਡਾ ਪੀਆਰ ਹੋਵੇ ਜਾਂ ਹੋਵੇ ਵਰਕ ਪਰਮਿਟ ਤੇ, ਦਸ ਤੋਂ ਪੰਦਰਾਂ ਕਿੱਲਿਆਂ ਦੇ ਵਿੱਚ ਜ਼ਮੀਨ ਆਉਂਦੀ ਹੋਵੇ, ਮੁੰਡਾ ਹੋਵੇ ਨਸ਼ੇ ਤੋਂ ਰਹਿਤ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਨੰਬਰਾਂ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: ਚੁਰਾਨਵੇਂ ਛੇ ਸੌ ਬੱਤੀ ਬਹੱਤਰ ਸੱਤ ਸੌ ਤੇਤੀ, nine four six three two seven two seven double three। ਅਗਲਾ ਨੰਬਰ ਹੈ ਜੀ ਇਹਨਾਂ ਦਾ ਇਕਿਆਸੀ ਚਾਰ ਸੌ ਤਰੇਹਠ ਬਾਹਠ ਸੱਤ ਸੌ ਤੇਤੀ, eight one four six three six two seven double three। ਅਗਲਾ ਰਿਸ਼ਤਾ ਆਇਆ ਜੀ ਡਿਸਟ੍ਰਿਕਟ ਬਠਿੰਡੇ ਤੋਂ। ਕੁੜੀ ਦੀ ਡੇਟ ਆਫ ਬਰਥ ਗਿਆਰਾਂ ਨੌਂ ਉੱਨੀ ਸੌ ਬਾਨਵੇਂ, ਕਾਸਟ ਖੱਤਰੀ, ਹਾਈਟ ਆ ਪੰਜ ਫੁੱਟ ਛੇ ਇੰਚ, ਕੁਆਲੀਫਿਕੇਸ਼ਨ ਹੈ ਐਲਐਲਬੀ। ਕੁੜੀ ਸਰਕਾਰੀ ਜੌਬ ਕਰਦੀ ਹੈ ਚੰਡੀਗੜ੍ਹ। ਇਹਨਾਂ ਨੂੰ ਮੁੰਡਾ ਚਾਹੀਦਾ ਸਰਕਾਰੀ ਜੌਬ ਕਰਦਾ ਹੋਵੇ, ਮੁੰਡੇ ਦੀ ਕਾਸਟ ਖੱਤਰੀ, ਬ੍ਰਾਹਮਣ ਜਾਂ ਬਾਣੀਏ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: ਨੜਿੰਨਵੇਂ ਇੱਕ ਸੌ ਪੰਤਾਲੀ ਇੱਕੀ ਨੌਂ ਸੌ ਛੱਤੀ, double nine one four five two one nine three six। ਅਗਲਾ ਰਿਸ਼ਤਾ ਹੈ ਜੀ ਪਟਿਆਲੇ ਤੋਂ। ਕੁੜੀ ਦੀ ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕਾਸਟ ਹੈ ਜੱਟ, ਗੋਤ ਹੈ ਵਿਰਕ, ਹਾਈਟ ਹੈ ਪੰਜ ਫੁੱਟ ਚਾਰ ਇੰਚ। ਇਧਰੋਂ ਕੁਆਲੀਫਿਕੇਸ਼ਨ ਹੈ ਜੀ ਬੀਏ, ਬੀਐਡ ਤੇ ਐਮਏ। ਕੁੜੀ ਆਸਟ੍ਰੇਲੀਆ ਟੀਆਰ ਹੈ, ਭਰਾ ਮੈਰਿਡ ਹੈ। ਕੁੜੀ ਦੇ ਮਦਰ ਗਵਰਨਮੈਂਟ ਜੌਬ ਕਰਦੇ ਨੇ, ਫਾਦਰ ਸਾਹਿਬ ਐਕਸਪਾਇਰ ਹੋ ਗਏ। ਇਹਨਾਂ ਨੂੰ ਮੁੰਡਾ ਚਾਹੀਦਾ ਪੱਚੀ ਤੀਹ ਕਿੱਲੇ ਜ਼ਮੀਨ ਆਉਂਦੀ ਹੋਵੇ, ਮੁੰਡਾ ਜੀ ਵੈਸ਼ਨੂੰ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: ਅਠਾਨਵੇਂ ਸੱਤ ਸੌ ਚੁਹੱਤਰ ਗਿਆਰਾਂ ਨੌਂ ਸੌ ਚੁਰਾਸੀ, nine eight double seven four double one nine eight four। ਅਗਲਾ ਰਿਸ਼ਤਾ ਹੈ ਜੀ, ਏਰੀਆ ਜਗਰਾਵਾਂ। ਕੁੜੀ ਦੀ ਡੇਟ ਆਫ ਬਰਥ ਉਨੱਤੀ ਸੱਤ ਦੋ ਹਜ਼ਾਰ ਦੋ, ਕਾਸਟ ਮਜਬੀ ਸਿੱਖ, ਹਾਈਟ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਪਲੱਸ ਦੋ, ਪਾਰਲਰ ਦਾ ਕੋਰਸ ਕਰਿਆ ਹੋਇਆ। ਕੁੜੀ ਪ੍ਰਾਈਵੇਟ ਜੌਬ ਕਰ ਰਹੀ ਹੈ, ਭਰਾ ਬੀਏ ਕਰ ਰਿਹਾ। ਇਹਨਾਂ ਨੂੰ ਮੁੰਡਾ ਚਾਹੀਦਾ ਐਨ ਆਰ ਆਈ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।